ਕਈ ਦਿਨਾਂ ਤੋਂ ਆਪਾਂ ਹੈਗੇ ਆ Fatehgarh Sahib ਤੇ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਸਿਕਲੀਗਰ ਸਿੱਖਾਂ ਦੀ। ਉਹਨਾਂ ਦੇ ਬਣੇ ਸ਼ਸਤਰ ਬੜੇ ਮਸ਼ਹੂਰ ਆ ਤੇ ਜਿਨ੍ਹਾਂ ਬੰਦਿਆਂ ਨੂੰ ਪਰਖ ਹੈਗੀ ਆ, ਉਹ ਦੁਕਾਨਾਂ ਦੀ ਬਜਾਏ ਕਿਰਪਾਨਾਂ, ਤੀਰ, ਸਫਾ ਜੰਗ, ਬਰਛੇ, ਨਾਗਣੀਆਂ ਇਹਨਾਂ ਤੋਂ ਲੈਂਦੇ ਆ। ਬਾਬੇ ਕੋਲ ਬੜੇ ਸ਼ਸਤਰ ਆ। ਬਾਬਾ ਜੀ, ਇੱਕ ਦਿਖਾਇਓ। ਹਾਂ, ਕੀ ਕਹਿੰਦੇ ਬਾਬਾ ਜੀ ਇਹਨੂੰ? ਕੀ ਜੀ?
ਦਾਤਰ ਬਾਬਾ ਜੀ।
ਦਾਤਰ ਆ। ਦੂਜੇ ਵੀ ਦਾਤਰ ਹੀ ਹੈ?
ਹੈਂ?
ਤੇ ਦੂਜੇ ਵੀ ਦਾਤਰ ਹੀ ਸਾਰੇ?
ਇਹ ਟਕਵਾ ਹੈ ਬਾਬਾ।
ਹਾਂਜੀ?
ਇਹ ਟਕਵਾ।
ਟਕੂਆ। ਅੱਛਾ, ਇਹ ਹੁੰਦਾ। ਠੀਕ ਹੈ ਜੀ। ਇਹ ਬਜ਼ੁਰਗ ਆ, ਇਹਨਾਂ ਕੋਲ ਵੀ ਬੜੇ ਸ਼ਸਤਰ ਪਏ ਆ। ਆ ਵਿਖਾਈਂ ਬਾਈ, ਇੱਕ ਵੱਡਾ ਬਰਛਾ ਦਿਖਾਈਂ ਆ ਪੁਰਾਤਨ। ਆ ਇੱਧਰਲਾ, ਇੱਧਰਲਾ। ਹਾਂ, ਜ਼ਿਆਦਾਤਰ ਪੱਤਰੀ ਜਿਹਦੇ ਦੇਖਦੇ ਹੋਗੇ ਤੁਸੀਂ, ਪਰ ਆਹ ਬਹੁਤ ਵੱਡੀ ਚੀਜ਼ ਆ। ਕਿੰਨੇ ਦਾ ਬਾਈ ਇਹ? 1000 ਰੁਪਏ ਦਾ ਕੱਲਾ? ਕੱਲਾ 1000 ਰੁਪਏ ਦਾ ਬਈ। ਹੈ ਤਾਂ ਮਹਿੰਗੀਆਂ ਚੀਜ਼ਾਂ, ਪਰ ਸ਼ਸਤਰ ਸੋਹਣੇ ਸਾਰੇ। ਬਿੰਦਰ ਸਿੰਘ ਨੇ ਮੰਗਾਇਆ, ਆਪਣਾ ਮਿੱਤਰ ਆ, ਸ਼ਸਤਰ, ਤੇ ਉਹਦੇ ਵਾਸਤੇ ਦੋ ਸ਼ਸਤਰ ਤਿਆਰ ਕਰਾਏ। ਇੱਕ ਸਫਾ ਜੰਗ ਆ, ਉਹ ਬਾਬਾ ਤਿਆਰ ਕਰ ਰਿਹਾ ਅੱਗੇ, ਇੱਕ ਨਾਗਣੀ ਆ। ਉੱਪਰ ਆਪਾਂ ਸੰਬ ਲਵਾਇਆ ਤੇ ਥੱਲੇ ਨਾਗਣੀ।
ਹਾਂ, ਫਰੈਂਡ ਹੈਗੇ ਆ ਨਾ, ਉਹਨਾਂ ਨੂੰ ਦਿਖਾਣਾ ਪੈਂਦਾ।
ਇਹ ਹੈ ਜੀ ਬਿੰਦਰ ਸਿੰਘ ਦਾ ਆਪਣੇ ਦਾ ਸਫਾ ਜੰਗ। ਇਹ ਦੋ ਤਰ੍ਹਾਂ ਦਾ ਆਉਂਦਾ, ਇੱਕ ਦੇ ਮਗਰ ਇਹ ਤਿੱਖਾ ਹੁੰਦਾ, ਇੱਕ ਪਿੱਛੋਂ ਚੌਰਸ ਹੁੰਦਾ, ਹਥੌੜੀ ਬਣੀ ਹੁੰਦੀ ਇੱਕ ਦੇ ਵਿੱਚ। ਉਹਦੇ ਵਿੱਚ ਇੱਥੇ ਹੋਇਆ ਮਾਰਕੀਟ ਤੇ ਆਪਾਂ ਤੁਹਾਨੂੰ ਦਿਖਾ ਦਿਆਂਗੇ। ਇੱਧਰ ਵੀ ਆਪਾਂ ਸੰਬ ਚੜਵਾਵਾਂਗੇ ਇਹਦੇ, ਇਹਦੇ ਪਾਟ ਦਾ ਨਹੀਂ।
अब तुम जाओगे ना?
ਆਹ ਨਾਗਣੀ ਆ, ਤਕਰੀਬਨ 16 ਕੁ ਇੰਚ ਲੰਮੀ ਆ ਇਹ। ਵੈਸੇ ਛੋਟੀਆਂ ਹੁੰਦੀਆਂ, ਮੇਰੇ ਕੋਲੇ ਛੋਟੀ ਆ, ਮੇਰੇ ਕੋਲ ਜਿਹੜੀ ਹੈਗੀ ਉਹ ਏਡੀ
ਦੇਖੋ। ਨਹੀਂ ਹੋ। ਲੰਗਰ ਬਾਂਟ ਰਹੇ ਬਾਬਾ, ਤੂੰ ਕੋਈ ਨਹੀਂ, ਬੱਚੇ।
ਮੇਰੇ ਕੋਲ ਨਾਗਣੀ ਛੋਟੀ ਆ।
ਬੱਚੇ ਨੇ
ਉਹ ਬਿੰਦਰ ਸਿੰਘ ਨੂੰ ਵੱਡੀ ਚਾਹੀਦੀ ਸੀ, ਵੱਡੀ ਆ। ਤੇ ਵਰਛੇ ਵੀ ਹੈਗੇ ਇਹਨਾਂ ਕੋਲੇ। ਆਹ ਵਰਛਾ ਜੀ, ਜਿਹੜਾ ਪਿੱਛੇ ਦਿਖਾਇਆ ਸੀ ਉਹ ਥੋੜਾ ਪੁਰਾਤਨ ਦਿੱਖ ਵਾਲਾ। ਇਹ ਅੱਜ ਕੱਲ੍ਹ ਆਮ ਚੱਲਦੇ ਜਿਹੜੇ ਉਹ, ਵੈਸੇ ਆਮ ਨਾਲੋਂ ਵੱਡਾ ਹੀ ਇਹ। ਇਹ ਤਕਰੀਬਨ ਹੋਣਾ ਫੁੱਟ ਦਾ, ਇਹ ਛੋਟਾ ਹੈਗਾ।
ਹਰਾਮੀ ਬੱਚਾ।
ਕਿਲ ਕਿਲ ਸਮਾਰਾਂਗੇ।
ਲੈ ਵੀ ਬਿੰਦਰ ਸਿੰਘ, ਤੇਰੀ ਨਾਗਣੀ ਤਿਆਰ ਹੋ ਗਈ।
हाँ, ध्यान रख। तब से केरी में परे होगा बेटा, तो मर रहे हैं, सुन रहे।
ਆਪਾਂ ਆਏ ਸੀ ਮਾਰਕੀਟ ਦੇ ਵਿੱਚ ਇੱਧਰ ਕੁਛ ਲੈਣ, ਤੇ ਆਹ ਬਾਬਾ ਜੀ ਨੂੰ ਤੁਸੀਂ ਜਾਣਦੇ ਹੋ, ਅਕਸਰ ਹੀ ਇਹਨਾਂ ਦੀ ਵੀਡੀਓ ਆਉਂਦੀ ਹੁੰਦੀ ਹੈ। ਸਿਕਲੀਗਰ ਸਿੱਖ ਹੈ ਇਹ ਤੇ ਸ਼ਸਤਰ ਵੇਚਦੇ ਇੱਥੇ ਆ ਕੇ ਤੇ ਆਹ ਬਣਾਈ ਜਾਂਦੇ ਆ ਹੁਣ। ਤੇ ਭਜੰਗੀ ਸਿੰਘ ਇਹਨਾਂ ਦਾ, ਇਹ ਵੀ ਸ਼ਸਤਰਾਂ ਨਾਲ ਖੇਡੀ ਜਾਂਦਾ। ਬਾਬਾ ਜੀ, ਬੀਕਾਨੇਰ ਦੇ ਹੋ?
ਹਾਂਜੀ ਹਾਂਜੀ, ਗੰਗਾਨਗਰ ਦਾ।
ਗੰਗਾ ਨਗਰ, ਗੰਗਾ ਨਗਰ ਦੇ। ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ?
ਸਾਨੂੰ ਬੜੇ ਚਿਰ ਹੋ ਗਏ ਆਂਦੇ ਨੂੰ, ਬਹੁਤ ਚਿਰ ਹੋ ਗਏ ਆਂਦੇ ਨੂੰ।
ਇਹ ਬਾਬਾ ਜੀ ਨੂੰ ਮੈਂ ਪਹਿਲਾਂ ਵੀ ਮਿਲਿਆ, ਸਾਡੀ ਮਿੱਤਰਤਾ ਹੈਗੀ ਚੰਗੀ। ਚਲੋ।
ਬਹੁਤ ਸਾਲ ਹੋ ਗਏ ਬਾਬਾ ਜੀ ਆਂਦੇ ਨੂੰ।
ਸਾਹਮਣੇ ਖੜੀਆਂ ਘੋੜਿਆਂ ਵਾਲੀਆਂ ਫੌਜਾਂ ਤੇ ਆਪਾਂ ਆਏ ਸੀ ਉੱਧਰ ਸ਼ਸਤਰ ਲੈਣ, ਬਿੰਦਰ ਸਿੰਘ ਨੇ ਮੰਗਾਏ ਸੀ ਸ਼ਸਤਰ ਆਪਣੇ ਤੋਂ। ਸੋ ਇੱਕ ਉਹਦੀ ਨਾਗਣੀ ਆ, ਇੱਕ ਸਫਾ ਜੰਗ ਆ। ਸਾਹਮਣੇ ਬਾਬਾ ਤਿਆਰ ਕਰ ਰਿਹਾ ਉਹ। ਇਹ ਸਿਕਲੀਗਰ ਸਿੱਖ ਆ, ਇਹ ਆਉਂਦੇ ਆ ਗੰਗਾ ਨਗਰ ਤੋਂ। ਆਪਾਂ ਆਪਦੀ ਮਰਜ਼ੀ ਨਾਲ ਵੀ ਪਵਾ ਸਕਦੇ ਆ ਦਸਤਾ, ਤੇ ਵੈਸੇ ਆਹ ਪਾ ਕੇ ਦਿੰਦੇ ਆ, ਇਹ ਨਾਲ ਆਉਂਦਾ। ਕੋਈ ਬਹੁਤਾ ਮਹਿੰਗਾ ਨਹੀਂ, 300 ਰੁਪਏ ਦੀ ਚੀਜ਼ ਆ ਸਾਰੀ। ਬਹੁਤ ਸੋਹਣੀ ਚੀਜ਼ ਆ, ਕਮਰ ਕਸੇ ਦਾ ਸ਼ਸਤਰ ਆ। ਆਪਾਂ ਆਮ ਵੀ ਨਾਲ ਰੱਖ ਸਕਦੇ ਹਾਂ। ਨਿਹੰਗਾਂ ਸਿੰਘਾਂ ਤੋਂ ਤਾਂ ਬਣਿਆ ਹੁੰਦਾ ਲਾਇਸੈਂਸ, ਮੈਂ ਤੁਹਾਨੂੰ ਦਿਖਾ ਦਿੰਦਾ, ਮੇਰੇ ਕੋਲ ਹੈਗਾ ਬਣਿਆ ਹੋਇਆ, ਉਹਦੇ ਨਾਲ ਆਪਾਂ ਰੱਖ ਸਕਦੇ ਹਾਂ। ਵੈਸੇ ਰੱਖਣਾ ਤਾਂ ਕਾਨੂੰਨਨ ਜੁਰਮ ਆ। ਇਹ ਹੈ ਜੀ ਕਿਰਤੀ ਸਿੱਖ ਸਿਕਲੀਗਰ।
ਹੋਰ ਮਾਰ ਦੇ।
ਨਾਗਣੀ ਤਿਆਰ ਹੋ ਗਈ ਹੈ ਮੇਰੇ ਹੱਥ 'ਚ ਆ ਤੇ ਬਾਬਾ ਸਫਾ ਜੰਗ ਤਿਆਰ ਕਰੀ ਜਾਂਦਾ। ਬਹੁਤ ਸੋਹਣਾ ਸ਼ਸਤਰ ਆ ਵੀ। ਇਹ ਜਿਹੜਾ ਸਫਾ ਜੰਗ ਤਿਆਰ ਕਰਦੇ ਆ, ਇਹਦੇ ਥੱਲੇ ਹੁਣ ਸੰਭ ਲਵਾਉਣੇ ਆ ਆਪਾਂ, ਫਿਰ ਰਸਤਾ ਪਾੜਦਾ ਨਹੀਂ, ਨਹੀਂ ਰਸਤਾ ਪਾੜ ਜਾਂਦਾ ਸਾਡਾ। ਚੱਕ ਵੀ ਬਿੰਦਰ ਸਿੰਘ।
अभी ये अपने आते हैं तुम तो खा तो खा मत खा तो मतलब क्या बोलना वो नक्की गाँव दूसरे आ तो लगे हमें और हम तो खा रहे हैं। डाइटिंग थोड़ी डेली खाना।
ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ ਤੇ ਕੱਲ੍ਹ ਨੂੰ ਚੱਲਾਂਗੇ ਆਪਾਂ ਬਾਬਾ ਮੋਤੀ ਰਾਮ ਜੀ ਮਹਿਰਾ ਉਹਨਾਂ ਦੇ ਘਰੇ ਤੇ ਕੱਲ੍ਹ ਨੂੰ ਉਹਨਾਂ ਦੇ ਘਰ ਦੀ ਵੀਡੀਓ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।